ਤੇ ਚੋਰ ਥੋੜ੍ਹੀ ਕਹਿੰਦਾ ਹੁੰਦਾ ਆਪਣੇ ਆਪ ਨੂੰ ਮੈਂ ਚੋਰ। ਉਹ ਕਹਿੰਦੇ ਤੂੰ ਚੋਰ ਕਿਵੇਂ ਹੋ ਸਕਦਾ? ਕਹਿੰਦਾ ਨਹੀਂ ਨਹੀਂ, ਚੋਰ ਮੈਂ ਐ। ਆਪਣੇ ਨੌਕਰਾਂ ਚਾਕਰਾਂ ਨੂੰ ਪੁੱਛੋ, ਮੈਂ ਇਹਨਾਂ ਨੂੰ ਕਹਿ ਕੇ ਅੰਦਰ ਵੜਿਆ ਵੀ ਮੈਂ ਚੋਰ ਹਾਂ, ਤੇ ਇਹਨਾਂ ਨੇ ਮੈਨੂੰ ਲੰਘਾ ਦਿੱਤਾ। ਮੈਂ ਜਾ ਕੇ ਚੋਰੀ ਕੀਤੀ ਤੇ ਥੋੜ੍ਹੀ ਜਿਹੀ ਭੁੱਖ ਲੱਗੀ ਤੇ ਘਰ ਦੇ ਵਿੱਚੋਂ ਆਲੇ ਦੇ ਵਿੱਚ ਕੁਝ ਖਾਣ ਨੂੰ ਪਿਆ ਸੀ, ਮੈਂ ਛਕ ਲਿਆ। ਉਹਦੇ ਵਿੱਚ ਨੂਣ ਸੀਗਾ, ਮੈਂ ਸਾਰਾ ਕੁਝ ਉੱਥੇ ਹੀ ਛੱਡ ਦਿੱਤਾ। ਤੇ ਫਿਰ ਮੇਰੇ ਪਿੱਛੇ ਮਾਰ ਪਈ ਮੇਰੇ ਕਰਕੇ ਇਹਨਾਂ ਤੇ, ਤੇ ਮੈਂ ਆ ਕੇ ਸਰੈਂਡਰ ਕਰ ਦਿੱਤਾ ਤੇ ਸੱਚ ਬੋਲ ਰਿਹਾ, ਬਾਕੀ ਮੈਂ ਚੋਰ ਹਾਂ। ਤੇ ਸੱਚ ਜਾਣਿਓ ਗੁਰਮੁਖੋ। ਤੇ ਕਹਿੰਦੇ ਇਹ ਦੱਸ ਵੀ ਤੇਰਾ ਗੁਰੂ ਕੌਣ ਹੈ? ਕਹਿੰਦਾ ਮੇਰਾ ਗੁਰੂ ਬਾਬਾ ਨਾਨਕ ਹੈ। ਉਹਨੇ ਮੈਨੂੰ ਕਿਹਾ ਸੀਗਾ ਸੱਚ ਬੋਲੀਂ, ਨਮਕ ਹਰਾਮੀ ਨਾ ਬਣੀਂ, ਗਰੀਬ ਮਾਰ ਨਾ ਕਰੀਂ। ਤੇ ਆਪਾਂ ਤੇ ਸਾਰਾ ਕੁਝ ਹੀ ਕਰਦੇ ਆ। ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿੰਦੀ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਬਾਣੀ ਦੇ ਅੰਦਰ ਜ਼ਿਕਰ ਕਰਦੇ ਨੇ, ਚੰਗੀ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਹਾਂ, ਮਨਹੁ ਕੁਸੁੱਧਾ ਕਾਲੀਆਂ ਬਾਹਰ ਚਿਟਵੀਆਂ ਹਾਂ। ਬਾਹਰੋਂ ਤੇ ਅਸੀਂ ਬੜੇ ਧਰਮੀ ਜਾਪਦੇ ਹਾਂ, ਬਾਹਰੋਂ ਤੇ ਅਸੀਂ ਬੜੇ ਦਾਨੀ ਪੁੰਨੀ ਜਾਪਦੇ ਹਾਂ, ਪਰ ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਅੰਦਰੋਂ ਅਸੀਂ ਹਜੇ ਨਿਰਮਲ ਨਹੀਂ ਹੋਏ। ਸਾਡਾ ਮਨ ਆ ਨਾ ਜਿਹੜਾ, ਉਹ ਗੁਰੂ ਵਾਲਾ ਨਹੀਂ ਬਣਿਆ। ਮਨ ਹੈ ਜਿਹੜਾ ਸਾਡਾ, ਉਹ ਹਜੇ ਪਵਿੱਤਰ ਨਹੀਂ ਹੋਇਆ। ਜਿੱਦੇ ਪਵਿੱਤਰ ਹੋ ਗਿਆ, ਨਿਰਮਲ ਹੋ ਗਿਆ, ਫਿਰ ਉਹਦੇ ਅਸੀਂ ਗੁਰੂ ਦੇ ਯੋਗ ਹੋ ਜਾਵਾਂਗੇ, ਗੁਰੂ ਦੇ ਯੋਗ ਹੋ ਜਾਵਾਂਗੇ। ਮਨਹੁ ਕੁਸੁੱਧਾ ਕਾਲੀਆਂ, ਬਾਹਰ ਚਿੱਟਵੀਆਂ, ਬਾਹਰੋਂ ਚਿੱਟੇ ਆ। ਸਾਹਿਬ ਜੀ ਕਹਿੰਦੇ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਹੁਣ ਚਿੱਟੇ ਕੱਪੜੇ ਤੇ ਮੇਰੇ ਵੀ ਪਾਏ ਨੇ, ਚਿੱਟਾ ਚੋਲਾ ਤੇ ਮੇਰੇ ਵੀ ਪਾਇਆ। ਕੱਪੜੇ ਦੀ ਗੱਲ ਨਹੀਂ ਹੈ, ਗੱਲ ਤੇ ਸਫਾਈ ਦੀ ਹੈ, ਗੱਲ ਤੇ ਰੰਗ ਰੋਗਣ ਦੀ ਹੈ। ਬਾਹਰੋਂ ਤੇ ਬੜਾ ਚਿੱਟਾ ਹੈ, ਸਫਾਈਆਂ ਦਿੰਦਾ ਹੈ, ਬਾਹਰੋਂ ਤੇ ਬੜਾ ਧਰਮੀ ਜਾਪਦਾ ਹੈ, ਪਰ ਅੰਦਰ ਕੀ ਹੈ? ਅੰਦਰ ਤੇਰੇ ਮਲੀਨਤਾ ਹੈ। ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਗੁਰੂ ਬਾਬਾ ਜੀ ਕਹਿੰਦੇ ਤਨ ਜਿੰਨਾ ਮਰਜ਼ੀ ਧੋ ਲੈ, ਸਰੀਰ ਜਿੰਨਾ ਮਰਜ਼ੀ ਧੋ ਲੈ, ਜਿੰਨੇ ਮਰਜ਼ੀ ਵੱਡੇ ਵੱਡੇ ਜਾ ਕੇ ਚੁੰਬੇ ਲਾ ਲੈ ਬੰਦਿਆ, ਜਿੰਨਾ ਚਿਰ ਤੇਰਾ ਮਨ ਸਿੱਖ ਨਹੀਂ ਬਣਦਾ, ਜਿੰਨਾ ਚਿਰ ਤੇਰਾ ਮਨ ਗੁਰੂ ਦਾ ਸਟੂਡੈਂਟ।